ਪਿੰਡ ਵਾਸੀਆਂ ਵੱਲੋਂ ਸ਼ਾਪੂਰ ਕੰਡੀ ਤੋਂ ਲੈ ਕੇ ਮਾਦੂਪੁਰ ਤੱਕ ਸੜਕ ਦੀ ਖਸਤਾ ਹਾਲਤ ਦੀ ਰਿਪੇਅਰ ਦੇ ਚੱਲਦੇ ਅਤੇ ਬੈਰਾਜ ਬੰਨ ਪ੍ਰਸ਼ਾਸਨ ਵੱਲੋਂ ਬਣਾਏ ਜਾ ਰਹੇ ਪਿੰਡ ਰਾਜਪੁਰ ਦੇ ਰਸਤੇ ਨੂੰ ਤੰਗ ਕਰਨ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਤਕਰੀਬਨ 3 ਘੰਟੇ ਤੱਕ ਕੀਤੀ ਗਈ ਸੜਕ ਜਾਮ ਸ਼ਾਪੂਰ ਕੰਡੀ ਤੋਂ ਲੈ ਕੇ ਮਾਦੂਪੁਰ ਤੱਕ ਚੱਲ ਰਹੇ ਬੈਰਾਜ ਪ੍ਰੋਜੈਕਟ ਦੇ ਕੰਮ ਤੋਂ ਨਾ ਖੁਸ਼ ਪਿੰਡ ਵਾਸੀਆਂ ਵਾਸੀ ਰਾਜਪੁਰਾ ਕਮੋਵਾਲ ਹਰੂਰ ਅਦਿਆਲ ਆਦਰਸ਼ ਨਗਰ सदौली और होर भी लगते पिंड के लोगों वलों साहपरकंडी तो लैके माधोपुर तक सड़क की खस्ता हालत और पिंड राजपुरा नस्ते होर ज्यादा तंग करने पिंड वास वालों माधोपुर रोड जाम किया गया गलबात करते हुए पिंड वासियों ने दसिया कि सड़क की इन्नी ज्यादा खस्ता हालत है कि बरसात के दिन इतने बहुत ज्यादा एक्सीडेंट होतरा बनिया रहता है वैराज बांध दे एक्शन अरविंद कुमार ਵੀ मौके ਤੇ ਪਹੁੰਚੇ ਅਤੇ ਲੋਕਾਂ ਨੂੰ ਪਰੋਸਾ ਦਵਾਇਆ ਕਿ ਉਹਨਾਂ ਦੇ ਪਿੰਡ ਰਾਜਪੁਰ ਦੀ ਸੜਕ ਨੂੰ ਤੰਗ ਨਹੀਂ ਕੀਤਾ ਜਾਵੇਗਾ ਅਤੇ ਸੜਕ ਦੇ ਟੋਏ ਪਰ ਬਾਅਦ ਦਿੱਤੇ ਜਾਣਗੇ। ਉਹਨਾਂ ਨਾਲ ਪ੍ਰਦਾਨ ਦੇਵਰਾਜ, ਮਦਨ ਲਾਲ, ਮੰਜੂ ਰਾਣੀ, Nisha ਰਾਣੀ, ਪੁਰਸ਼ੋਤਮ ਮਹਿਰਾ, ਲੱਕੀ ਸ਼ਰਮਾ, ਮਨੋਰ ਲਾਲ, ਟਿੰਕੂ ਮਹਿਰਾ, ਰੋਕੀ ਮਹਿਰਾ, ਕਮਲ ਕੁਮਾਰ, ਰਵੀ ਕੁਮਾਰ ਅਤੇ ਹੋਰ ਵੀ ਪਿੰਡ ਵਾਸੀ ਮੌਜੂਦ ਰਹੇ। ਹਾਂ ਮੇਰਾ ਨਾਮ ਮੰਦੀ ਮਹਿਰਾ ਹੈ ਮੈਂ ਵਾਰਡ ਨੰਬਰ 3 ਦੀ ਮੈਂਬਰ ਹਾਂ ਸਰ ਪਰੇਸ਼ਾਨੀ ਤਾਂ ਕਾਫੀ ਹੈ ਇਹ ਗੱਡੀਆਂ ਚੱਲ ਰਹੀਆਂ ਨੇ ਕੰਮ ਲੱਗਿਆ ਹੋਇਆ ਨਹਿਰ ਦਾ ਵੀ ਤੇ ਬਹੁਤ ਜ਼ਿਆਦਾ ਖੱਡੇ ਹੋ ਗਏ ਨੇ ਸੜਕ ਦੇ ਬਹੁਤ ਵਾਰ ਇਹਨਾਂ ਨੂੰ ਸ਼ਿਕਾਇਤ ਕੀਤੀ ਗਈ ਹੈ ਕਿ ਯਾ ਤਾਂ ਰੋਡ ਠੀਕ ਕਰਵਾਓ ਕਿਉਂਕਿ ਇਸ ਦੇ ਦਰਮਿਆਨ ਦੀ ਟੋੜੀ ਵੀ ਬੜੀ ਉੱਡੀ ਹੈ ਪਾਣੀ ਵਾਸਤੇ ਵੀ ਅਸੀਂ ਬੜੀ ਵਾਰੀ ਬੋਲੇ ਰਹੇ ਹਾਂ ਗੱਡੀ ਰੋਕਦੇ ਹਾਂ ਕੇ ਪਾਣੀ ਵਗੈਰਾ ਸੁੱਤਿਆ ਜਾਵੇ ਲੇਕਿਨ ਕਦੀ ਕਦੀ ਤੇ ਪਾਣੀ ਸੁੱਤ ਦਿੰਦੇ ਆ ਕਦੀ ਨਹੀਂ ਸੁੱਤਦੇ ਪਰ ਹੁਣ ਖੱਡਿਆਂ ਦਾ ਇੰਨਾ ਕੁ ਬੁਰਾ ਹਾਲ ਹੈ ਕਿ ਬਹੁਤ ਜ਼ਿਆਦਾ ਬੱਚੇ ਨੇ ਵੀ ਜਾਣਾ ਹੁੰਦਾ ਬਜ਼ੁਰਗ ਵੀ ਜਾਂਦੇ ਆ ਤੇ ਸੜਕ ਦੇ ਇੰਦਾ ਇੰਨਾ ਮੰਦਾ ਹਾਲ ਹੋ ਗਿਆ ਹੈ ਕਿ ਲੰਘਿਆ ਨਹੀਂ ਜਾ ਰਿਹਾ ਬੜੀ ਵਾਰੀ ਇਹਨਾਂ ਨੂੰ ਬੋਲੇ ਕਿ ਇਹ ਖੱਡੇ ਪੂਰ ਦਿਓ ਪਰ ਇਸ ਤਰ੍ਹਾਂ ਕੋਈ ਧਿਆਨ ਨਹੀਂ ਦੇ ਰਿਹਾ ਦੇਖੋ ਅਰਵਿੰਦ ਕੁਮਾਰ ਐਕਟਿਵ ਆਏ ਨੇ ਤੋਂ ਆਸ਼ਵਾਸਨ ਦੇ ਕੇ ਗਏ ਆ ਕਿ ਜਲਦੀ ਤੋਂ ਜਲਦੀ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਏਗਾ ਨਾਮ ਮਿਸ਼ਾ ਮਰਾ ਬੋਰ ਨੰਬਰ 3 ਨਰੇ ਸਾਨੂੰ ਛੜਕਦੇ ਬੜੀ ਮੁਸ਼ਕਲ ਆਂਦੀ ਪਈ ਹੈ। ਬੁੱਜੀਆ ਨੂੰ ਪਾਣੀ ਦੀ ਬੜੀ ਸਮੱਸਿਆ ਆ। ਪਾਣੀ ਯਾਰਾ ਬਿਲਕੁਲ ਨਹੀਂ ਆਂਦਾ ਪਿਆ। ਗੂਲ ਪਾਣੀ ਨਹੀਂ ਆਂਦਾ ਪਿਆ। ਸਾਨੂੰ ਆਂਦੇ ਪਿੱਛੇ ਪਾਣੀ ਜਾਦਾ ਛੜਦੇ। ਜਿਆਦਾ ਪਾਣੀ ਛੜ ਦਿੰਦੇ ਆ। ਘਰ ਸਾਰਾਣ ਕੇ ਦੇਖ ਜਾਂਦੇ ਦਾ। ਉਹ ਬੜਾ ਪਾਣੀ ਆਏਗਾ ਦਾ। ਮੇਰੇ ਪਾਣੀ ਕੁਛ ਵੀ ਨਹੀਂ ਆਂਦਾ। ਨਾ ਮੇਰਾ ਬਲਦੇਵ ਰਾਜਾ। ਸਾਨੂੰ ਨਾ ਮੁਸ਼ਕਲ ਜੇ ਆਂਦੀ ਆ ਗੁਰਿੰਦਰਾ ਕੰਪਨੀ ਤੇ ਆਪਣੇ ਓਮਲ ਕੰਪਨੀ ਜਿਹੜੀ ਆ। ਇਹ ਬਾਰ-ਬਾਰ ਪਬਲਿਕ ਨੂੰ ਅਰਾਸ਼ਮੈਂਟ ਕਰੰਦੀ ਆ ਕਿ ਗੱਲ ਕੇ ਉਹ ਰੋਡ ਜਿਹੜਾ ਪਬਲਿਕ ਦਾ ਆ ਤੇ ਪਬਲਿਕ ਨੂੰ ਇੰਨੀ ਦੀ ਪਰੇਸ਼ਾਨੀ ਆਂਦੀ ਕਿ ਹੱਤ ਹੋ ਜਾਦਾ ਅਸੀਂ ਇਹਦੇ ਅੱਗੇ ਅਪੀਲ ਕੀਤੀ ਹੈ ਕਿ ਜਿਹੜਾ ਰੋਡ ਜਿਹੜਾ ਨਾ ਇਹਦੀ ਮੈਂਟੇਨੈਂਸ ਕੀਤੀ ਜਾਵੇ ਤੇ ਉਸੇ ਤਰੀਕੇ ਨਾਲ ਜਿਹੜੀ ਪਬਲਿਕ ਜਿਹੜੀ ਆਣਾ-ਜਾਨੀ ਹੋਵੇ ਅੱਜ ਤੱਕ ਜਿਹੜਾ ਨਾ ਜਿਹੜਾ ਇਹ ਪ੍ਰੋਜੈਕਟ ਬੰਦਾ ਹੋਇਆ ਸ਼ਾਭਰ ਕੰਦੀ ਬਰਾਜ ਜਿਹੜਾ ਸਾਡੇ 57 ਦਾ ਜਿਹੜਾ ਨਾ ਉਹ ਤਹੇ ਵੀ ਤਰ੍ਹਾਂ ਨਾ ਕੋਈ ਸਾਡੇ ਬੱਚਿਆਂ ਨੂੰ ਕੋਈ ਯਾਰ ਨਹੀਂ ਮਿਲਿਆ। ਉਹਨਾਂ ਜਦੋਂ ਸਾਡੇ ਮਕਾਨ ਜਿਹੜੇ ਆ ਨਾ ਤੇਰਾ ਆ ਗੀਆਂ ਮਕਾਨਾਂ ਦੀਆਂ ਤੇ ਤੇਰਾ ਆਉਣ ਦੇ باوجود ਵੀ ਜਿਹੜਾ ਨਾ ਸਾਡੇ ਜਿਹੜਾ ਰੋਡ ਇੰਨਾ ਕੀ ਦੰਮੀ ਘਰਤਾ ਤੇ ਲੋਕਾਂ ਨੂੰ ਮੁਸ਼ਕਲ ਆਈਆਂ ਤੇ ਲੋਕੀ ਜਿਹੜਾ ਨਾ ਬਾਹਰ ਆਏ। 택ਸੀ ਸਾਹਿਬ ਆਇਆ ਜਿੱਕੇ ਖੰਗੋ। ਉਹਨਾਂ ਦਾ ਐਕਸਲ ਸਾਹਿਬ ਨੇ ਐਕਸਲ ਨੇ ਰਵਿੰਦਰ ਗਾਵ ਨੇ ਜਿਹੜਾ ਨਾ ਡਿਊਟੀ ਲਾਈ ਜਾਂਦੀ ਤਿੰਨਾਂ ਕੰਪਨੀਆਂ ਦੀ। ਇਦੀ ਉਰਦੀ ਮੈਂਟੀਨੈਂਸ ਕਰੋ ਜੋ ਪਬਲਿਕ ਨੂੰ ਮੁਸ਼ਕਲਾਂ ਆਉਂਦੀਆਂ ਉਹ ਹੱਲ ਕਰੋ ਜੈ ਜੰਤਨਾ ਮਾਦਲਾਲੇ 2 ਮੇਰਾ ਰਾਜਪੁਰਾ ਬਾੜ ਨੰਬਰ 3 ਮਹਿਰਮਾਲਾ ਸਰ ਸਾਡੀ ਸਮੱਸਿਆ ਹੈ ਕਿ ਅਸੀਂ ਇਹ ਰੋਡ ਵਾਸਤੇ ਇਹਨਾਂ ਨੂੰ ਬਾਰ-ਬਾਰ ਰਿਕਵੈਸਟ ਕਰਦੇ ਰਹੇ ਹਾਂ ਕਿ ਇਹ ਰੋਡ ਹੈ ਸ਼ਾਪ ਰਕੰਡੀ ਤੋਂ ਲੈ ਕੇ ਮਾਦਲਾਲੇ ਤੱਕ ਸਾਰਾ ਰੋਡ ਟੁੱਟਿਆ ਪਿਆ ਇਹਦੀ ਮੰਗਡਸ ਕਰਦੇ ਹੋ ਆਰਾਮ ਜਿਹੜੇ ਪਾ ਕੇ ਰੇਤਾ ਪਾ ਕੇ ਬਜਰੀ ਪਾ ਕੇ ਕੁਝ ਕਿਸ ਤਰ੍ਹਾਂ ਦੇ ਆ ਆਮ ਪਬਲਿਕ ਨੂੰ ਕੋਈ ਕਿਸੇ ਗੱਲ ਦੀ ਪਰੇਸ਼ਾਨੀ ਨਾ ਆਏ ਪਰ ਕੰਪਨੀ ਵਾਲੇ ਨਾਵਾ ਨਹੀਂ ਕਰਦੇ ਸਾਡੀ ਨਹੀਂ ਗੱਲ ਸੁਣਦੇ ਰੇ ਇਸ ਕਰਕੇ ਅਸੀਂ ਤਾਂ ਚੱਕਾ ਜਾਮ ਕੀਤਾ ਚੱਕਾ ਜਾਮ ਕਰਨ ਦੇ ਦੌਰਾਨ ਕੰਪਨੀ ਵਾਲੇ ਵੀ ਆਏ ਆ ਦੋਨੋਂ ਕੰਪਨੀ ਵਾਲੇ ਵੀ ਆਏ ਆ ਐਸਓ ਸਾਹਿਬ ਵੀ ਆਏ ਆ ਤੇ ਸਾਡੇ ਪਰਿਵਾਰੀ ਸਾਹਿਬ ਉਹ ਵੀ ਸਾਡੇ ਕੋਲ ਆਏ ਆ ਤੇ ਅਸੀਂ ਉਹਨਾਂ ਨੂੰ ਮੌਕਾ ਦਿਖਾਇਆ ਤੇ ਉਹਨਾਂ ਨੂੰ ਮੌਕੇ ਤੇ ਸਾਡੀ ਗੱਲ ਸੇਰੀਓ ਸਮੱਸਿਆ ਸੁਣੀ ਹੈ ਤੇ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਮੌਕੇ ਤੇ ਉਹ ਵੀ ਹਾਲਾ ਹੀ ਕਰਵਾਉਂਦੇ ਆ ਰਸਤੇ ਦੀ ਵੀ ਗੱਲ ਹੋਈ ਹੈ ਪਾਣੀ ਦੀ ਵੀ ਗੱਲ ਹੋਈ ਹੈ ਕਿ ਸਰ ਉਸ ਸਮੱਸਿਆ ਦੇ ਵਿੱਚ ਜਿਹੜੇ ਅਸੀਂ ਇਹ ਸਾਰਾ ਪੇੜਾ ਜਿੱਟਾ ਖੜਾ ਹੋਇਆ ਲੋਕਾਂ ਦੀ ਮੰਗ ਹੈਗੀ ਹੈ ਕਿ ਜਿਹੜੇ ਖੱਡੇ ਜਿਆਦਾ ਪਏ ਨੇ ਉਹਨਾਂ ਨੂੰ ਤੁਰੰਤ ਪ੍ਰਵਾਹਿਆ ਜਾਏ ਤੇ ਅਸੀਂ ਜਿਹੜੀ ਸਾਡੇ ਕੋਲ ਏਜੰਸੀ ਕੰਮ ਕਰਦੀ ਹੈ ਉਹ मतलब ਧਰਤੀ ਤੇ ਰਹਿੰਦੀ ਰੂਟੀਨ ਚ ਲੇਕਿਨ ਜੇ ਕੋਈ ਇਹਨਾਂ ਨੂੰ ਹੋਰ ਲੱਭਦਾ ਹੈ ਖੱਡਾ ਤੇ ਉਹ ਅਜੇ ਅੱਜ ਤੋਂ ਪਰ ਦਿੰਦੇ ਨੇ ਟੈਂਪਰੇਰੀ ਠੀਕ ਹੈ ਨਾ ਕਿਲੋਮੀਟਰ ਦਾ ਤੇ ਮੇਰੀ ਨੋਲੇਜ ਨਹੀਂ ਹੈਗਾ ਲੇਕਿਨ ਇਹ ਹੈ ਕਿ ਸਾਡਾ ਇੱਕ ਪੁਲ 920 RD ਤੇ ਬਣ ਰਿਹਾ ਇੱਕ ਪੁਲ ਸਾਡਾ 2000 RD ਤੇ ਬਣ ਰਿਹਾ ਤੇ ਜਿਹੜਾ 2000 RD ਤੇ ਪੁਲ ਬਣ ਰਿਹਾ ਇਹ ਇਹਨੂੰ ਬਣਾਉਣ ਵਾਸਤੇ ਸਾਨੂੰ ਜਿਹੜਾ ਕੱਚਾ ਰਸਤਾ ਹੈ ਤੇ ਛੱਡਿਆ ਹੈ ਪੈਦਲ ਦਾ ਉਹ ਕਿਸੇ ਨਾ ਇੱਕ ਨਾ ਇੱਕ ਦਿਨ ਸਾਨੂੰ ਬੰਦ ਕਰਨਾ ਪੈਣਾ ਲੇਕਿਨ ਫਿਲਹਾਲ ਅਸੀਂ ਬਸਾਤਾ ਜੋ ਉਹਨੂੰ ਕੋਈ ਨਹੀਂ ਕਰਾਂਗੇ ਪਹਿਲੇ ਅੱਗੇ ਪਿੱਛੇ ਜਿੰਨਾ ਮੰਮ ਕਮ ਹੋ ਸਕਦਾ ਉਹ ਕਰਾਂਗੇ ਤੇ ਫਿਰ ਮਿਨੀਮਮ ਪੀਰੀਅਡ ਵਾਸਤੇ ਇਹਨੂੰ ਬੰਦ ਕਰਾਂਗੇ ਲੇਕਿਨ ਲੋਕਲ ਪਬਲਿਕ ਅੱਗੇ ਗੁਜਾਰਿਸ਼ ਹੈ ਬੇਨਤੀ ਹੈ ਮੇਰੀ ਕਿ ਜਿਹੜਾ ਡਾਇਵਰਸ਼ਨ ਬਣਾਇਆ ਹੈ 920 ਆਰਡੀ ਤੋਂ ਥੋੜੇ ਟਾਈਮ ਵਾਸਤੇ ਜਦੋਂ ਅਸੀਂ ਇਹਨੂੰ ਬੰਦ ਕਰਾਂਗੇ ਤਾਂ ਉਸ ਪਾਸਿਓ ਇਹਨੂੰ ਪਲੀਜ਼ ਯੂਜ਼ ਕੀਤਾ ਜਾਏ ਕਿਉਂਕਿ ਇਹ ਬਿਨਾ ਬੰਦ ਕੀਤਾ ਇਹ ਪ੍ਰੋਜੈਕਟ ਬਣ ਨਹੀਂ ਸਕਦਾ ਪੁਲ ਬਣ ਨਹੀਂ ਸਕਦਾ ਇਨਸਟਰਕਸ਼ਨ ਦੇਾਂਗੇ ਇਹਨਾਂ ਨੂੰ ਕਿ ਜੋ ਕੋਈ ਵੀ ਇਹਨਾਂ ਦਾ ਕੋਈ ਗ੍ਰੀਵੈਂਸ ਹੈਗਾ ਉਹਨੂੰ ਸੀਰੀਅਸਲੀ ਸੁਣਨਗੇ ਤੇ ਉਹਨੂੰ ਦੂਰ ਕਰਨਗੇ